ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਕਿੱਦਾਂ, ਸਾਰੇ ਠੀਕ ਠਾਕ ਹੋਵੋਗੇ ਜੀ? ਅਰਦਾਸ ਕਰਦੇ ਹਾਂ ਜੀ ਸਾਰੇ ਭਰਾ ਠੀਕ ਠਾਕ ਹੋਣ। Welcome my YouTube channel Kazampur Kabootar club. ਸੋ ਸਾਰੇ ਵੀਰਾਂ ਦਾ ਧੰਨਵਾਦ ਜੀ ਮੇਰੇ ਚੈਨਲ ਨੂੰ ਸਪੋਰਟ ਕਰਨ ਵਾਸਤੇ, ਬਹੁਤ ਸਪੋਰਟ ਕੀਤੀ ਹੈ ਜੀ ਤੇ ਇਦਾਂ ਹੀ ਸਪੋਰਟ ਕਰਦੇ ਰਹੋ। ਸੋ ਸਾਰੇ ਵੀਰਾਂ ਤੱਕ ਜਿਹੜੀਆਂ ਕਬੂਤਰਾਂ ਦੇ ਬਿਮਾਰੀਆਂ ਦੇ ਰਿਲੇਟਿਵ ਜਿਹੜੀਆਂ ਨੇ ਵੀਡੀਓਜ਼ ਨੇ, ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਠੀਕ ਹੈ ਜੀ। ਤੇ ਘੱਟ ਤੋਂ ਘੱਟ ਜਿਹੜੇ ਪੈਸਾ ਖਰਚ ਹੋਵੇ, ਕੋਈ ਮਾੜਾ ਕਬੂਤਰਬਾਜ਼ ਵੀ ਜਿਹੜਾ ਕਬੂਤਰਾਂ ਦਾ ਟ੍ਰੀਟਮੈਂਟ ਕਰ ਸਕੇ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਕਿੱਦਾਂ, ਸਾਰੇ ਠੀਕ ਠਾਕ ਹੋ ਜੀ? ਅੱਛਾ ਜੀ, ਇੱਕ ਨੁਕਤਾ ਤੁਹਾਡੇ ਨਾਲ ਲੱਗੇ ਆ ਜੀ ਹੋਰ ਸ਼ੇਅਰ ਕਰਨ, ਡਾਕਟਰ ਸਤਨਾਮ ਸਿੰਘ ਹੋਣਾ ਦਾ ਜੀ, ਠੀਕ ਹੈ ਜੀ। ਲੱਕੀ ਭਾਜੀ ਨੇ ਲੁਧਿਆਣੇ ਵਾਲੇ, ਠੀਕ ਹੈ ਜੀ। ਨਿਰਮਲ ਸਿੰਘ ਕੰਗ ਜੀ, ਠੀਕ ਹੈ ਜੀ। ਗੁਰਜੰਟ ਭਾਜੀ ਲੁਧਿਆਣੇ ਤੋਂ, ਠੀਕ ਹੈ ਜੀ। ਇਹਨਾਂ ਦਾ ਮਤਲਬ ਸਾਰਿਆਂ ਦੀ ਜਿਹੜੀ ਆ ਇਹਨੂੰ ਨੁਕਤੇ ਨੂੰ ਬਹੁਤ ਵਧੀਆ ਮਤਲਬ ਵੀ ਰਾਏ ਦਿੱਤੀ ਗਈ ਆ ਤੇ ਬਹੁਤ ਵਧੀਆ ਸਾਡੇ ਐਡਮਿਨ ਸਵਾਹ ਨੇ ਗਰੁੱਪ ਦੇ ਵੀ, ਠੀਕ ਹੈ ਜੀ, ਕਬੂਤਰ ਕੇਅਰ ਮੈਡੀਸਿਨ ਦੇ ਤੇ ਆਪਣੇ ਕਬੂਤਰਾਂ ਦੀ ਬਿਮਾਰੀਆਂ ਵਾਲੇ ਗਰੁੱਪ ਦੇ ਜੀ। ਬਹੁਤ ਹੋਣਹਾਰ ਵਧੀਆ ਖਿਡਾਰੀ ਨੇ ਤੇ ਸਿਆਣੇ ਨੇ, ਠੀਕ ਹੈ ਜੀ। ਤੇ ਚਲੋ ਇਹਨਾਂ ਨੂੰ ਵਜ਼ੀਰਾਂ ਨੂੰ ਜ਼ਰੂਰ ਫੋਲੋ ਕਰਿਓ। ਇੱਕ ਨੁਕਤਾ ਤੁਹਾਡੇ ਨਾਲ ਲੱਗੇ ਆ ਜੀ ਸ਼ੇਅਰ ਕਰਨ, ਸੋ ਸਾਰੇ ਵੀਰ ਇਹਨੂੰ ਫੋਲੋ ਜ਼ਰੂਰ ਕਰਿਓ, ਠੀਕ ਹੈ ਜੀ। ਹਾਂਜੀ, ਕੁਝ ਕੁ ਵੀਰਾਂ ਦਾ ਸਵਾਲ ਸੀਗਾ ਪਿੱਛੇ ਜੇ ਪੁੱਛ ਰਹੇ ਕਿ ਕਬੂਤਰੀਆਂ ਆਂਡੇ ਨਹੀਂ ਲਾਉਂਦੀਆਂ ਜਾਂ ਆਂਡੇ ਲਾਉਂਦੀਆਂ ਬੱਚੇ ਨਹੀਂ ਬਣਦੇ, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੀ ਆਂਡਿਆਂ ਦੀ ਪ੍ਰੋਬਲਮ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਜੀ ਲੈਣਾ ਜੀ ਸਿਲਾਜੀਤ। ਸਿਲਾਜੀਤ ਲੈਣੀ ਹੈ ਜੀ ਸੋਲਿਆਂ ਦੇ ਦਾਣੇ ਜਿੰਨੀ, ਠੀਕ ਹੈ ਜੀ। ਤੁਹਾਨੂੰ ਨਾ ਵੀ ਮਿਲੀ, ਤੁਸੀਂ ਸਿਲਾਜੀਤ ਗੋਲਡ ਕੈਪਸੂਲ ਵੀ ਲੈ ਸਕਦੇ ਹੋ, ਯੂਜ਼ ਕਰ ਸਕਦੇ ਹੋ ਜੀ, ਠੀਕ ਹੈ ਜੀ। ਵੈਸੇ ਸਿਲਾਜੀਤ ਮਿਲ ਜੇ ਤੇ ਉਹਦੇ ਨਾਲ ਦੀ ਰੀਸ ਨਹੀਂ, ਠੀਕ ਹੈ ਜੀ। ਪੰਜ ਗ੍ਰਾਮ ਲੈਣੀ ਸਤਾਵਰੀ, ਠੀਕ ਹੈ ਜੀ। ਅਸ਼ਵਗੰਧਾ ਲੈਣਾ ਜੀ ਪੰਜ ਗ੍ਰਾਮ, ਅਸ਼ਵਗੰਧਾ ਲੈਣਾ ਜੀ ਪੰਜ ਗ੍ਰਾਮ, ਠੀਕ ਹੈ ਜੀ। ਤੇ ਪੰਜ ਗ੍ਰਾਮ ਹੀ ਲੈਣੀ ਸਫੇਦ ਮੁਸਲੀ, ਠੀਕ ਹੈ ਜੀ। ਦਸ ਟੋਪੀ ਵਾਲੇ ਲੌਂਗ ਲੈ ਲੈਣੇ ਆ ਤੇ ਮੋਮ ਲੈ ਲੈਣੀ ਆ ਜੀ ਖਾਣ ਵਾਲੀ, ਪੰਸਾਰੀ ਕੋਲ ਮਿਲ ਜੇਗੀ ਇਹ ਸਾਰੀਆਂ ਚੀਜ਼ਾਂ, ਠੀਕ ਹੈ ਜੀ। ਮੋਮ ਨਾ ਵੀ ਮਿਲੇ ਤੇ ਤੁਸੀਂ ਇੱਕ ਦਸ ਰੁਪਏ ਦੀ ਮੋਮਬੱਤੀ ਲੈ ਕੇ ਉਹਨੂੰ ਪਿਘਲਾ ਕੇ ਉਹਦੇ ਵਿੱਚੋਂ ਧਾਗਾ ਕੱਢ ਲਿਓ, ਠੀਕ ਹੈ ਜੀ। ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ ਜੀ। ਕੈਲਸ਼ੀਅਮ ਦੀ ਗੋਲੀ ਲੈਣੀ ਜੀ ਪੰਜ ਸੌ ਐਮ ਜੀ ਵਾਲੀ, ਠੀਕ ਹੈ ਜੀ। ਕੈਲਸ਼ੀਅਮ ਦੀ ਗੋਲੀ ਵੀ ਵਿੱਚ ਜ਼ਰੂਰ ਇੱਕ ਐਡ ਕਰਨੀ ਜੀ ਪੰਜ ਸੌ ਗ੍ਰਾਮ ਦੀ, ਠੀਕ ਹੈ ਜੀ। ਆਪਾਂ ਮੋਮ ਨੂੰ ਪਹਿਲਾਂ ਗਰਮ ਕਰ ਲੈਣਾ ਜੀ। ਮੋਮ ਨੂੰ ਗਰਮ ਕਰਕੇ ਹਲਕੀ ਗਰਮ ਅੱਗ ਉੱਤੇ ਸਿਲਾਜੀਤ, ਸਤਾਵਰੀ, ਅਸ਼ਵਗੰਧਾ, ਸਫੇਦ ਮੁਸਲੀ, ਟੋਪੀ ਵਾਲੇ ਲੌਂਗ, ਇਹਨਾਂ ਸਾਰਿਆਂ ਦਾ ਪਾਊਡਰ ਬਣਾ ਲੈਣਾ ਜੀ, ਮੋਮ ਦੇ ਵਿੱਚ ਮਿਲਾ ਲੈਣਾ, ਠੀਕ ਹੈ ਜੀ। ਇਹਨਾਂ ਨੂੰ ਸੋਲਿਆਂ ਦੇ ਦਾਣੇ ਜਿੰਨੀ ਸਵੇਰੇ, ਠੀਕ ਹੈ ਜੀ। ਤੇ ਇਹਨਾਂ ਦੀ ਸਭ ਤੋਂ ਪਹਿਲਾਂ ਗੋਲੀਆਂ ਤੁਸੀਂ ਜਿੱਦਾਂ ਮਤਲਬ ਲਾ ਲਓ ਬਣਾ ਕੇ ਰੱਖ ਸਕਦੇ, ਜਿੱਦਾਂ ਸਵੇਰੇ ਸ਼ਾਮੀਂ ਆਪਾਂ ਦੇਣੀਆਂ ਕਬੂਤਰਾਂ ਨੂੰ। ਇਹਨਾਂ ਨੂੰ ਤੁਸੀਂ ਮਤਲਬ ਗੋਲੀਆਂ ਬਣਾ ਕੇ ਆਪਣੇ ਰੱਖ ਲੈਣੀਆਂ ਨੇ ਜੀ, ਠੀਕ ਹੈ ਜੀ। ਸਾਰੀਆਂ ਦੀਆਂ ਵੱਟ ਕੇ ਜਿੱਦਾਂ ਮਤਲਬ ਵੀਹ ਪੱਚੀ ਗੋਲੀਆਂ, ਪੰਜਾਹ ਗੋਲੀਆਂ ਬਣ ਜਾਣ। ਇਹਨਾਂ ਨੂੰ ਸਵੇਰੇ ਇੱਕ ਗੋਲੀ ਦੇ ਦੇਣੀ ਚਣਿਆਂ ਦੇ ਦਾਣੇ ਜਿੰਨੀ, ਇੱਕ ਹੀ ਸਵੇਰੇ ਸ਼ਾਮੀਂ ਦੇ ਦੇਣੀ ਹੈ ਜੀ, ਠੀਕ ਹੈ ਜੀ। ਵੀਹ ਤੋਂ ਪੱਚੀ ਦਿਨ ਦਾ ਇਹ ਪ੍ਰੋਸੈਸ ਆ। ਜੋੜੇ ਨਹੀਂ ਲਾਉਣੇ ਓਨੇ ਦਿਨ, ਜੋੜੇ ਕਬੂਤਰੀ ਕਬੂਤਰ ਅਲੱਗ ਰੱਖਿਓ, ਠੀਕ ਹੈ ਜੀ। ਕਬੂਤਰੀ ਕਬੂਤਰ ਅਲੱਗ ਰੱਖ ਲੈਣੇ ਆ ਜੀ, ਠੀਕ ਹੈ ਜੀ। ਤੇ ਇੱਕੀਆਂ ਦਿਨਾਂ ਬਾਅਦ ਆਪਾਂ ਮਤਲਬ ਫਿਰ ਇਹਨਾਂ ਨੂੰ ਜੋੜੇ ਲਾ ਸਕਦੇ ਹਾਂ ਜੀ। ਇੱਕੀ ਦਿਨ ਦੇ ਬਾਅਦ ਜਦੋਂ ਆਪਾਂ ਜੋੜੇ ਲਾਉਣੇ ਆ ਜੀ, ਪੰਜ ਐਮ ਐਲ ਲੈ ਲੈਣਾ ਵਾ ਗਾਂ ਦਾ ਦੁੱਧ, ਠੀਕ ਹੈ ਜੀ। ਸਵੇਰੇ ਸ਼ਾਮ ਇਹਨਾਂ ਨੂੰ ਇਹਨਾਂ ਨੂੰ ਪੰਜ ਜਿਹੜਾ ਐਮ ਐਲ ਹੈ ਨਾ ਗਾਂ ਦਾ ਦੁੱਧ, ਉਹ ਜ਼ਰੂਰ ਨਾਲ ਮਤਲਬ ਜਿੱਦਾਂ ਇੱਕੀ ਦਿਨ ਦੇ ਬਾਅਦ ਜੋੜੇ ਲਾਉਣ ਤੋਂ ਬਾਅਦ ਜ਼ਰੂਰ ਦੇ ਦਿਓ, ਠੀਕ ਹੈ ਜੀ, ਜੋੜੇ ਨੂੰ। ਤੇ ਜੇ ਨਾ ਸਮਝ ਲੱਗੇ, ਮਤਲਬ ਜੇ ਤੁਹਾਨੂੰ ਨਹੀਂ ਵੀ ਸਮਝ ਲੱਗਦੀ, ਇਹਦੇ ਵਿੱਚ ਕੈਪਸ਼ਨ ਆਪਾਂ ਕਰ ਦਾਂਗੇ ਜੀ ਜਿਹੜੀ ਜਿਹੜੀ ਚੀਜ਼ ਆ। ਤੇ ਵੀਡੀਓ ਬਣਾਉਣ ਦਾ ਮੋਟਿਵ ਇਹ ਆ ਕਿ ਬਹੁਤ ਬੰਦੇ ਮਤਲਬ ਪੁੱਛ ਰਹੇ ਸੀ ਕਿ ਵਾਰ-ਵਾਰ ਇਕੱਲੇ ਇਕੱਲੇ ਬੰਦੇ ਨੂੰ ਜਿਹੜਾ ਦੱਸਣਾ ਉਹ ਬਹੁਤ ਮੁਸ਼ਕਿਲ ਹੋ ਰਿਹਾ ਸੀਗਾ, ਠੀਕ ਹੈ ਜੀ। ਉਹਦੇ ਕਰਕੇ ਮਤਲਬ ਵੀਡੀਓ ਜਿਹੜੀ ਹੈ ਤੁਹਾਨੂੰ ਸ਼ੇਅਰ ਕੀਤੀ ਆ ਤੁਹਾਡੇ ਨਾਲ। ਤੇ ਸਾਰੇ ਵੀਰਾਂ ਭਰਾਵਾਂ ਨੂੰ ਇਹ ਜਿਹੜੇ ਆਪਣਾ ਆਂਡਿਆਂ ਵਾਲਾ ਨੁਕਤਾ ਜੀ, ਇਹ ਵੀ ਇੱਕ ਤੋਂ ਦੂਜੇ ਵੀਰ ਨੂੰ ਜ਼ਰੂਰ ਸ਼ੇਅਰ ਕਰਿਓ, ਠੀਕ ਹੈ ਜੀ। ਜਿਹੜੀ ਇਹ ਪ੍ਰੋਬਲਮ ਆ ਰਹੀ ਆ ਸਾਰੇ ਵੀਰਾਂ ਦੀ ਹੱਲ ਹੋ ਸਕੇ, ਠੀਕ ਹੈ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਸਾਰੇ ਵੀਰਾਂ ਦਾ ਜੀ।